ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਾਫੀ ਟਾਈਮ ਤੋਂ ਅੰਦਰ ਬੈਠੀ ਦੇਖ ਰਹੀ ਸੀ ਕਿ ਪੰਛੀਆਂ ਦੇ ਵਿੱਚ ਚੀਕ ਚਿਹਾੜਾ ਜਿਹਾ ਪਿਆ ਹੋਇਆ ਬੜਾ। ਆਹ ਦੇਖੋ ਕਿੰਨਾ ਰੌਲਾ ਪਾਈ ਜਾਂਦੇ ਆ। ਸਾਹਮਣੇ ਬੁਲਬੁਲਾਂ ਬੈਠੀਆਂ, ਇੱਕ ਟਕਾ ਚੋਰ ਆ ਦੇਖੋ, ਤੇ ਆ ਇੱਥੇ ਆ ਗਿਆ ਹੁਣ ਦੇਖੋ ਇਹ। ਤੇ ਬਹੁਤ ਸਾਰੇ ਪੰਛੀ ਆ ਦੇਖੋ ਉਹ ਸਾਹਮਣੇ, ਇਹਨੂੰ ਕਹਿੰਦੇ ਟਕਾ ਚੋਰ ਲਗੋਜ਼ਾ, ਕਿਉਂਕਿ ਇਹ ਜਿਹੜਾ ਪੰਛੀ ਹੈ ਮਾਸਖੋਰ ਹੈ ਤੇ ਇਹ ਚਿੜੀਆਂ ਦੇ ਆਲ੍ਹਣਿਆਂ ਦੇ ਵਿੱਚੋਂ ਬੱਚੇ ਕੱਢ ਕੇ ਖਾ ਜਾਂਦਾ। ਪਰ ਮੈਨੂੰ ਲੱਗਦਾ ਕਿ ਇਸ ਵਕਤ ਇਹ ਵੀ ਡਰਿਆ ਹੋਇਆ ਪੂਰਾ। ਤੇ ਮੈਨੂੰ ਅੰਦਰੋਂ ਬਾਹਰ ਆਉਣਾ ਪਿਆ। ਬਾਹਰ ਠੰਡ ਬਹੁਤ ਜ਼ਿਆਦਾ ਹੈ, ਹਵਾ ਚੱਲ ਰਹੀ ਹੈ ਅੱਜ, ਪਰ ਮੈਂ ਸੋਚਿਆ ਕਿ ਬਾਹਰ ਜਾ ਕੇ ਦੇਖਾਂ ਜ਼ਰੂਰ ਕਿ ਜਿਹੜੇ ਪੰਛੀ ਇੰਨਾ ਚੀਕ ਚਿਹਾੜਾ ਕਿਉਂ ਪਾ ਰਹੇ ਹੈ। ਕਿਉਂਕਿ ਜੇਕਰ ਇੱਕ ਮਾਸਖੋਰਾ ਜੀਵ ਰੌਲਾ ਪਾ ਰਿਹਾ ਹੈ ਤਾਂ ਇਹਦਾ ਮਤਲਬ ਜ਼ਰੂਰ ਉੱਥੇ ਕੋਈ ਬਹੁਤ ਜ਼ਿਆਦਾ ਖਤਰਾ ਹੈ। ਮੈਂ ਚੱਲੀ ਹਾਂ ਹੁਣ ਦੇਖਣ ਕਿ ਕੀ ਹੈ ਬਾਹਰ, ਛੱਤ 'ਤੇ ਜਾ ਕੇ ਦੇਖਦੀ ਹਾਂ। ਸਾਹਮਣੇ ਤੋਤੇ ਬੈਠੇ ਦੇਖੋ ਕਿੰਨੇ ਸਾਰੇ। ਤੇ ਹੁਣ ਮੈਂ ਜਾਨੀ ਹਾਂ ਉੱਪਰ। ਇੱਥੇ ਵੀ ਉਹੀ ਹਾਲ ਹੈ, ਛੱਤ 'ਤੇ ਆ ਕੇ ਦੇਖਿਆ ਮੈਂ, ਕੁਛ ਸਮਝ ਨਹੀਂ ਆ ਰਹੀ। ਹਾਰਨਬਿਲ ਇੱਕ ਆ ਕੇ ਬਹਿ ਗਿਆ ਹੁਣ ਦੇਖੋ, ਤੇ ਹਾਰਨਬਿਲ ਤੋਂ ਡਰ ਕੇ ਸਾਰੇ ਪੰਛੀ ਉੱਡ ਗਏ, ਜਦੋਂ ਕਿ ਹਾਰਨਬਿਲ ਜਿਹੜਾ ਇਹ ਮਾਸਾਹਾਰੀ ਨਹੀਂ ਹੈਗਾ, ਇਹ ਗੋਲਾਂ ਖਾਂਦਾ ਹੈ, ਅੰਜੀਰਾਂ ਖਾਂਦਾ। ਤੇ ਇਹਦੇ ਆਉਣ ਨਾਲ ਇੱਕ ਵਾਰੀ ਪੰਛੀ ਉੱਡ ਗਏ ਸੀ। ਦੇਖੋ ਇਹ ਬੋਲ ਰਿਹਾ। ਇਹ ਪੰਛੀ ਮੈਨੂੰ ਬੜਾ ਸੁੰਦਰ ਲੱਗਦਾ ਸੀ, ਹੁਣ ਵੀ ਸੋਹਣਾ ਲੱਗਦਾ, ਪਰ ਇਹ ਥੋੜ੍ਹਾ ਜਿਹਾ ਨਾ ਬੱਚੇ ਖਾ ਜਾਂਦਾ ਆਲ੍ਹਣੇ ਵਿੱਚੋਂ ਚਿੜੀਆਂ ਦੇ। ਇੱਥੇ ਇਹ ਲੱਗਦਾ ਕਿ ਖਾਲੀ ਪਲਾਟ ਹੈ ਤੇ ਘਾਹ ਫੂਸ ਕਾਫੀ ਹੈ, ਕਿੱਕਰਾਂ ਵੀ ਹੈ ਇੱਥੇ, ਪਹਾੜੀ ਕਿੱਕਰ ਹੈ। ਤੇ ਇਹ ਹੋ ਸਕਦਾ ਕਿ ਇਹਦੇ ਵਿੱਚ ਕੋਈ ਬਿੱਲੀ ਹੋਵੇ, ਕਿਉਂਕਿ ਬਿੱਲੀ ਨੂੰ ਦੇਖ ਕੇ ਇੰਨਾ ਰੌਲਾ ਪਾ ਸਕਦੇ ਆ ਪੰਛੀ। ਪਰ ਮੈਨੂੰ ਹਜੇ ਤੱਕ ਕੁਛ ਲੱਭਿਆ ਨਹੀਂ, ਫਿਰ ਦੇਖਦੀ ਹਾਂ। ਮੈਨੂੰ ਆਸ-ਪਾਸ ਕੋਈ ਵੀ ਨਹੀਂ ਲੱਭਾ ਕਿ ਕੋਈ ਖਤਰਨਾਕ ਚੀਜ਼ ਹੋਵੇ, ਕੋਈ ਬਿੱਲੀ ਜਾਂ ਸੱਪ। ਪਰ ਜਦੋਂ ਮੈਂ ਹੁਣ ਵਾਪਸ ਆ ਰਹੀ ਸੀ ਤਾਂ ਦੇਖੋ ਕਿ ਹੌਰਨਬਿਲ ਹੈ, ਕਿੰਨਾ ਪਿਆਰਾ ਹੈ।
ਹੁਣ ਮੈਨੂੰ ਇਹੀ ਸਮਝ ਲੱਗੀ ਹੈ ਕਿ ਸਾਹਮਣੇ ਉਹ ਜਿਹੜਾ ਲਗੋਜ਼ਾ ਹੈ, ਪੰਛੀ ਹੈ ਟਕਾਚੋਰ, ਤੇ ਇਹੀ ਇੱਥੇ ਤਿੱਤਰ ਰਹਿੰਦੇ ਆ ਤੇ ਤਿੱਤਰਾਂ ਦੇ ਆਂਡੇ ਖਾਣ ਵਾਸਤੇ ਆਇਆ ਤੇ ਇਹਨੂੰ ਦੇਖ ਕੇ ਪੰਛੀ ਰੌਲਾ ਪਾ ਰਹੇ ਆ।